captain amrinder singh ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਇਤਿਹਾਸ ਦੇ ਵਿੱਚ। ਉਹ ਲੁੱਟਣ ਡਹਿ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਚੋਂ ਪੈਸੇ ਲੈਂਦਾ ਸੀ, ਉਹ ਟਕਾ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਅੱਜ, ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕੱਢਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ, ਇਹਦੀ ਘਰ ਵਾਲੀ ਨਹੀਂ ਜਾਂਦੀ ਇਹਦੇ ਨਾਲ। ਹੱਸ ਲਓ, ਹੱਸ ਲਓ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਨਹੀਂ ਗਈ, ਨਹੀਂ ਗਈ। ਐਂਡ ਤੱਕ ਜਿਵੇਂ ਮੱਛੀ ਤਰਲੋ ਮੱਛੀ ਤਰਲੋ ਮੱਛੀ ਹੁੰਦੀ ਸੀ, ਐਂਡ ਤੱਕ ਕਹੀ ਗਏ। ਹੁਣ ਵੀ ਕਹਿੰਦੇ ਆ congress ਚੋਂ ਲੜਾ ਦਿਓ। ਹੁਣ ਤੇ ਖੇਤੀ ਸੁੱਕ ਗਈ, ਹੁਣ ਨਹੀਂ ਮੀਂਹ ਪੈਂਦਾ, ਚਿਰਾਗ ਬੁਝ ਗਿਆ ਮਿੱਤਰਾ, ਹੁਣ ਨਹੀਂ ਤੇਲ ਪੈਂਦਾ। ਠੋਕੋ ਹੈਂ। ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਦੇ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਦਿਓ ਤੇ ਆਪਾਂ ਜਿੱਤ ਜਾਂਗੇ, ਦੁਬਾਰੇ ਆ ਜਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਆ ਮਿੱਤਰ ਪਿਆਰਾ? ਮੈਂ ਉਹਨੂੰ ਕੁਝ ਨਹੀਂ ਕਹਿੰਦਾ। ਪੰਜਾਬ ਦੇ ਲੋਕ Navjot Sidhu ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ ਰੱਖੀ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਆਉਂਦਾ ਮੁੱਖ ਮੰਤਰੀ ਬਣਨ ਨੂੰ ਤੁਰ ਲੈਂਦਾ। ਐ ਕਿਤੇ ਮੁੱਖ ਮੰਤਰੀ ਬਣੇ? ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਹੈ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪਥ ਦੇ ਉੱਤੇ ਆਪਣੇ ਫਰਜ਼ ਤੇ ਡਟਿਆ ਰਹੇ। ਓਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵੱਜਿਆ, ਠਾਹ ਕਰਦਾ, ਅੱਖ ਚੋਂ ਧਤੀਰੀ ਵਾਂਗੂ ਆਇਆ ਖੂਨ ਵਗੇ। ਜਦੋਂ ਖੂਨ ਵਗਿਆ, ਉਹ ਕਹਿੰਦੇ ਲਸ਼ਕਰ 'ਚ ਥੜਬੜ ਹੋ ਗਈ ਕਿ ਫੜ ਕੇ ਲਿਆਓ ਓਏ। ਫੜ ਕੇ ਲਿਆਂਦੀ ਬਜ਼ੁਰਗ ਮਾਈ। ਉਹ ਕਹਿੰਦੀ, ਰਾਜਾ ਮੇਰਾ ਕਸੂਰ ਹੀ ਕੋਈ ਨਹੀਂ, ਤੇਰੇ ਲਸ਼ਕਰ 'ਚ ਮੇਰਾ ਮੁੰਡਾ ਕੰਮ ਕਰਦਾ ਸੀ, ਤੇਰੇ ਲਸ਼ਕਰ 'ਚ ਜਾਨ ਦੇਤੀ, ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ, ਉਹਦੇ ਦੋ ਪੁੱਤਰ ਨੇ, ਉਹਨਾਂ ਕੋਲ ਰੋਟੀ ਖਾਣ ਨੂੰ ਨਹੀਂ। ਮੈਂ ਤਾਂ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਦੇ ਮਾਰਿਆ ਡਲਾ ਤੇ ਬੇਰੀ ਦੇ ਨਹੀਂ ਲੱਗਿਆ, ਤੇਰੀ ਅੱਖ ਤੇ ਲੱਗਿਆ ਮਹਾਰਾਜਾ, ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਦਾ? ਉਹ ਕਹਿੰਦਾ ਛੱਡ ਦਿਓ ਬਜ਼ੁਰਗ ਨੂੰ। ਕਹਿੰਦਾ ਜਾਓ ਸੋਨੇ ਦੀਆਂ ਸੌ ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਂ ਨੂੰ ਦਿਓ। ਉਹ ਕਹਿੰਦੇ ਮਹਾਰਾਜ ਤੁਹਾਡੀ ਅੱਖ ਭੰਨਤੀ, ਖੂਨ ਦੀ ਤਤੀਰੀ ਵਗੀ ਜਾਂਦੀ ਹੈ, ਮੂੰਹ ਖੂਨ ਨਾਲ ਭਰਿਆ ਪਿਆ, ਕੱਪੜੇ ਲਾਲ ਹੋ ਗਏ, ਇਹਨੂੰ ਕਿਵੇਂ ਛੱਡ ਦਈਏ? ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ, ਕਹਿੰਦਾ ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ, ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ ਸੌ ਸੋਨੇ ਦੀਆਂ ਸ਼ਰਫੀਆਂ ਜ਼ਰੂਰ ਦੇ ਸਕਦਾ ਹੈ। ਟਕਾ ਕੇ ਮਾਰੋ ਤਾੜੀ। ਇਹ ਉਸ ਉਸ ਸੋਚ ਦੇ ਨਾਲ ਜਿੱਤੇਗਾ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬ ਹਾਰਦਾ ਰਿਹਾ, ਮੁੱਖ ਮੰਤਰੀ ਘਰ ਭਰਦੇ ਰਹੇ ਆ, ਧੰਦਾ ਕਰਦੇ ਰਹੇ ਆ, ਪੰਜਾਬ ਦੇ ਸੱਠ ਹਜ਼ਾਰ ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ, ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ। ਇਹ ਜਿੱਤੇਗਾ ਪੰਜਾਬ ਉਮੀਦ ਹੈ, ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ। ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ। ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ, ਤੁਹਾਡੇ ਮਾਨ ਸਨਮਾਨ ਦੀ। ਇਹ ਉਮੀਦ ਹੈ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਬਾਈ ਜੀ ਚੁਰੰਜਾ ਹਜ਼ਾਰ ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਇੱਥੇ ਖੀਸੇ 'ਚ ਪਾਈ ਫਿਰਦਾ। ਵੀਹ ਹਜ਼ਾਰ ਕਰੋੜ ਪਤੰਦਰ ਕਹਿੰਦਾ ਮੈਂ ਰੇਤੇ 'ਚੋਂ ਕੱਢੂ, ਚੌਂਤੀ ਹਜ਼ਾਰ ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ। ਚੌਂਤੀ ਹਜ਼ਾਰ ਕਰੋੜ ਕਹਿੰਦਾ ਬਜਟ 'ਚੋਂ ਕੱਢੂ, ਚੁਰੰਜਾ ਹਜ਼ਾਰ ਕਰੋੜ ਨਾਲ ਤਾਂ ਸ਼ੁਰੂ ਕਰਾਂਗੇ। ਤੇ ਪਤੰਦਰਾ ਆਏ ਸੌ ਕਰੋੜ, ਸੌ ਵੀ ਨਹੀਂ ਆਇਆ, ਇੱਕ ਸੌ ਪੱਚੀ ਜਮ੍ਹਾਂ ਕਰਾਏ ਨੇ। ਰੇਤੇ ਦੀ ਟਰਾਲੀ ਤਿੰਨ ਹਜ਼ਾਰ ਨੂੰ ਵਿਕਦੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ ਇੱਕੀ ਹਜ਼ਾਰ ਨੂੰ ਵੇਚਤਾ ਪੰਜਾਬ ਇਹਨੇ। ਮੈਂ ਕਹਿੰਦਾ mann ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਕਿ ਅੱਜ ਬਾਰਾਂ ਹਜ਼ਾਰ ਪੰਜ ਸੌ ਕੰਟਰੈਕਟ ਵਾਲੇ ਟੀਚਰ ਖੜੇ ਆ, ਮੈਂ ਉਹਨਾਂ ਕੋਲ ਜਾਊਂ, ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ। ਬੋਲੇ ਸੋ ਨਿਹਾਲ।
ਇਹ ਇਸ ਕਰਕੇ ਕਹਿਣਾ ਕਿ ਸਿੱਖ ਰਾਜ ਕਹਾਉਂਦਾ ਸੀ ਉਹ। ਅੱਜ ਜੇ ਉਹ ਰਾਜ ਬਰਕਰਾਰ ਰਿਹਾ ਹੁੰਦਾ, ਵੀਹ ਕਰੋੜ ਦੀ ਆਬਾਦੀ ਹੁੰਦੀ ਉਹਦੀ, ਦਸ ਸੂਬੇ ਜਿਹੜੇ ਅੱਜ ਸਟੇਟ ਬਣੇ ਆ, ਇਹ ਦਸ ਸੂਬੇ ਹੁੰਦੇ ਉਹਦੇ ਚ ਪੰਤਾਲੀ ਪਰਸੈਂਟ ਮੁਸਲਮਾਨ ਭਾਈ ਸੀ ਉਹਦੇ ਚ। ਮੈਂ ਕਿਉਂ ਕਹਿਣਾ ਇਹ? ਕਿਉਂਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ, ਗੁਰਾਂ ਦੇ ਨਾਮ, ਗੁਰਾਂ ਦੇ ਨਾਮ। ਪੰਤਾਲੀ ਪਰਸੈਂਟ ਮੁਸਲਮਾਨ ਵੀਰ ਸੀ ਪੰਜਾਬ ਦੇ ਸਿੱਖ ਰਾਜ ਚ, ਵੀਹ ਪਰਸੈਂਟ ਹਿੰਦੂ ਭਰਾ ਸੀ ਸਿੱਖ ਰਾਜ ਚ, ਤੇ ਦਸ ਪਰਸੈਂਟ ਸਿੱਖ ਸੀ। ਫੇਰ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਹਾਉਂਦਾ ਸੀ, ਸਿੱਖ ਰਾਜ। ਕਿਉਂ? ਕਿਉਂਕਿ ਉਹਨੂੰ ਚਲਾਉਣ ਵਾਲਾ ਗੁਰੂ ਦਾ ਫਲਸਫਾ ਸੀ, ਗੁਰੂ ਦਾ ਫਲਸਫਾ ਸਰਬੱਤ ਦਾ ਭਲਾ ਸੀ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਸੀ। ਉਸ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ। ਤੇ ਜਦੋਂ ਬੜਕ ਮਾਰਦਾ ਸੀ ਨਾ ਪਹਾੜੀ ਦੇ ਉੱਤੇ ਖੜ ਕੇ ਮਹਾਰਾਜਾ ਰਣਜੀਤ ਸਿੰਘ, ਤੇ ਗੋਰੇ ਸਤਲੁਜ ਨਹੀਂ ਸੀ ਟੱਪਦੇ, ਗੈਸ ਛੱਡਦੇ ਹੁੰਦੇ। ਠੋਕੋ ਤਾੜੀ ਉਹ ਸੂਰਮੇ ਦੇ ਨਾਂ ਤੇ ਜਿਹਦਾ ਜਨਮ ਸਥਾਨ ਆ ਸਾਹਮਣੇ ਆ। ਉਹਨੂੰ ਭੁੱਲ ਗਏ, ਗੁਰੂਆਂ ਦੇ ਵਿਰਸੇ ਨੂੰ ਭੁੱਲ ਗਏ, ਗੁਰੂ ਭੁਲਾਤੇ। ਗੁਰੂ ਕਹਿੰਦੇ ਸੀ ਲੈ ਤੋਲ ਤੇਰਾ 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 ਤੇਰਾ, ਇਹ ਕਹਿੰਦੇ ਆ ਮੇਰਾ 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 ਮੇਰਾ। ਉਹ ਕਹਿੰਦੇ ਸੀ ਸਰਬਤ ਕਾ ਭਲਾ, ਇਹ ਕਹਿੰਦੇ ਆ ਸਰਬਤ ਕਾ ਭਲਾ ਸ਼ੁਰੂ ਕਰ ਮੇਰੇ ਘਰ ਤੋਂ, ਸਾਡਾ ਭਲਾ। ਉਦੋਂ ਪਚੱਤਰ ਪੱਚੀ ਖੇਡਦੇ ਸੀ। ਪਚੱਤਰ ਪੱਚੀ ਪਤਾ ਨਾ, ਮੈਂ ਕਹਿੰਦਾ ਹੁੰਦਾ ਵੀ ਪਚੱਤਰ ਬਿਜ਼ਨਸ ਤੇਰਾ, ਧੰਦਾ ਕਰਦੇ, ਪਚੱਤਰ ਬਿਜ਼ਨਸ ਤੇਰਾ ਤੇ ਪੱਚੀ ਬਿਜ਼ਨਸ ਮੇਰਾ। ਜਿਹਦਾ ਰਾਜ ਉਹਦਾ ਪਚੱਤਰ ਤੇ ਮੇਰਾ ਪੱਚੀ। ਤੇ ਹੁਣ ਹੁਣ ਅੱਸੀ ਵੀਹ, ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ।